ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਾਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਪੀਯੂ ਦੇ ਸਾਰੇ ਵਿਦਿਆਰਥੀਆਂ ਨੂੰ ਮੈਂ ਵਧਾਈ ਦਿੰਦਾ ਕਿ ਸੈਨੇਟ ਦੀਆਂ ਚੋਣਾਂ ਦੇ ਬਾਰੇ ਜਿਹੜਾ ਸਰਕੂਲਰ ਆਰਡਰ ਜਾਰੀ ਹੋ ਗਿਆ, ਉਹ ਸਾਰੇ ਨੌਜਵਾਨ ਬੱਚੇ ਜਿਨ੍ਹਾਂ ਨੇ ਉੱਥੇ ਸੰਘਰਸ਼ ਲੜਿਆ, ਉਹ ਵਧਾਈ ਦੇ ਪਾਤਰ ਹੈ ਤੇ ਮੈਂ ਉਹਨਾਂ ਨੂੰ ਦਿਲੋਂ ਵਧਾਈ ਦਿੰਦਾ ਤੇ ਸਲਾਮ ਕਰਦਾ ਕਿ ਉਹਨਾਂ ਨੇ ਸ਼ਾਂਤਮਈ ਤਰੀਕੇ ਨਾਲ ਜਿਹੜਾ ਧਰਨਾ ਉੱਥੇ ਚਲਾਇਆ ਔਰ ਆਪਣੇ ਮੰਜ਼ਿਲ ਵੱਲ ਵਧੇ ਤੇ ਆਪਣੇ ਮਕਸਦ ਵਿੱਚ ਕਾਮਯਾਬ ਹੋਏ। ਦੋਸਤੋ, ਜਿਹੜੀ ਹਮਾਇਤ ਹੁੰਦੀ ਹੈ, ਉਹ ਕੋਈ ਜ਼ਰੂਰੀ ਨਹੀਂ ਹੁੰਦੀ ਵੀ ਤੁਸੀਂ ਮਾਈਕ ਤੇ ਜਾ ਕੇ ਉੱਥੇ ਕੁਝ ਹੋਰ ਊਲ ਜਲੂਲ ਬੋਲ ਕੇ ਕਰਨੀ ਹੁੰਦੀ ਆ। ਹਮਾਇਤ ਜਿਹੜੀ ਕਰਨੀ ਹੈ, ਸੱਚੇ ਦਿਲੋਂ ਕਰੋ, ਕਿਉਂਕਿ ਮੁੱਦਾ ਸਟੂਡੈਂਟਾਂ ਦਾ ਹੈ, ਮੁੱਦਾ ਯੂਨੀਵਰਸਿਟੀ ਦਾ ਹੈ। ਉੱਥੇ ਜਾ ਕੇ ਅਸੀਂ ਆਪਣੀਆਂ ਵਿੱਚ ਗੱਲਾਂ ਕਰੀਏ ਜਾ ਕੇ, ਉਹ ਨਹੀਂ ਚੰਗੀਆਂ ਲੱਗਦੀਆਂ। ਉੱਥੇ ਮਸਲੇ ਉਲਝਾਉਣ ਦੀ ਕੋਸ਼ਿਸ਼ ਅਸੀਂ ਜ਼ਿਆਦਾ ਕਰ ਦਿੰਦੇ ਹਾਂ ਤੇ ਫਾਇਦਾ ਉਹਦਾ ਘੱਟ ਹੁੰਦਾ, ਨੁਕਸਾਨ ਜ਼ਿਆਦਾ ਹੁੰਦਾ। ਤੇ ਹੁਣ ਮੇਰੀ ਉਹਨਾਂ ਬੱਚਿਆਂ ਨੂੰ ਅਪੀਲ ਹੈ ਕਿ ਜਿਸ ਮਕਸਦ ਵਾਸਤੇ ਤੁਸੀਂ ਸੰਘਰਸ਼ ਸ਼ੁਰੂ ਕੀਤਾ ਸੀ, ਉਹ ਤੁਸੀਂ ਸੰਘਰਸ਼ ਜਿੱਤ ਲਿਆ। ਹੁਣ ਆਪਣੀ ਪੜ੍ਹਾਈ ਵੱਲ ਧਿਆਨ ਦਿਓ। ਜੋ ਉਮੀਦਾਂ ਆਸਾਂ ਤੁਹਾਡੇ ਮਾਪਿਆਂ ਦੀਆਂ ਤੁਹਾਡੇ ਤੇ ਹੈ, ਉਹ ਪੂਰੀਆਂ ਕਰੋ। ਜੋ ਉਮੀਦਾਂ ਸਾਡੀਆਂ ਤੁਹਾਡੇ ਤੇ ਹੈ, ਚੰਗੇ ਪੋਲੀਟੀਸ਼ੀਅਨ ਬਣੋ, ਪੰਜਾਬ ਦੇ ਲਈ ਸੇਵਾ ਕਰੋ, ਚੰਗੇ ਧਰਮੀ ਬਣ ਕੇ ਨਿਕਲੋ, ਚੰਗੇ ਦਾਨੀ ਬਣ ਕੇ ਨਿਕਲੋ, ਚੰਗੇ ਇਨਸਾਨ ਬਣ ਕੇ ਉੱਥੋਂ ਨਿਕਲੋ, ਚੰਗੇ ਸਿਆਸਤਦਾਨ ਬਣ ਕੇ ਨਿਕਲੋ। ਯੂਨੀਵਰਸਿਟੀ ਨੇ ਬਹੁਤ ਵੱਡੇ ਵੱਡੇ ਸਿਆਸਤਦਾਨ ਪੈਦਾ ਕੀਤੇ ਆ ਤੇ ਤੁਹਾਡੀ ਜਿਹੜੀ ਹੈ ਸਾਡੇ ਸਾਰੇ ਹੀ ਸਮਾਜ ਨੂੰ, ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਵਸਣ ਵਾਲਾ ਬਸ਼ਿੰਦਾ, ਚਾਹੇ ਉਹ ਕਿਸੇ ਵੀ ਕੌਮ ਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਖੇਤਰ ਦਾ, ਉਹਦੀਆਂ ਉਮੀਦਾਂ ਤੁਹਾਡੇ ਪੜ੍ਹੇ ਲਿਖੇ ਬੱਚਿਆਂ ਤੇ ਹੁੰਦੀਆਂ, ਕਿਉਂਕਿ ਤੁਸੀਂ ਆਉਣ ਵਾਲਾ ਸਾਡਾ ਭਵਿੱਖ ਹੋ ਤੇ ਤੁਸੀਂ ਬੜੇ ਸੁਚੇਤ, ਬੜੇ ਇੰਟੈਲੀਜੈਂਟ, ਬੜੇ ਸਿਆਣੇ ਹੋਣਾ ਤੁਹਾਡੇ ਵਾਸਤੇ ਬੜਾ ਜ਼ਰੂਰੀ ਆ। ਹੁਣ ਇੱਕ ਬੱਚੀ ਦੀ ਜਿਹੜੀ ਪੁਲਿਸ ਵਾਲੀ ਕੁੜੀ ਦੇ ਨਾਲ ਵਿਵਾਦ ਹੋਇਆ ਸੀ, ਮੈਂ ਬੇਟਾ ਤੈਨੂੰ ਇਹ ਕਹੂੰਗਾ, ਚਲੋ ਜੋ ਹੋ ਗਿਆ ਉਹ ਚੰਗਾ ਹੋਇਆ, ਕੀ ਹੋਇਆ ਉਹਨੂੰ ਛੱਡ ਕੇ ਤੁਸੀਂ ਆਪਣੀ ਪੜ੍ਹਾਈ ਵੱਲ ਧਿਆਨ ਦਿਓ। ਸਿਆਸਤ ਵਿੱਚ ਆਓ, ਪਰ ਬਲੈਕਮੇਲ ਨਾ ਹੋ ਜਿਓ। ਪਿੱਛੇ ਬਹੁਤ ਕੁਝ ਹੋਇਆ, ਪਿਛਲਾ ਤੁਸੀਂ ਪੋਲਿਟਿਕਸ ਦਾ ਇਤਿਹਾਸ ਪੜ੍ਹ ਲਿਓ ਚੱਕ ਕੇ। ਜਿਹੜੇ ਅੱਜ ਲੋਕ ਤੁਹਾਡੇ ਨਾਲ ਖੜ੍ਹੇ ਆ, ਕੱਲ੍ਹ ਨੂੰ ਥੋੜ੍ਹੀ ਜਿਹੀ ਵੀ ਮੁਸੀਬਤ ਪੈਣ ਤੇ ਤੁਹਾਡੇ ਨਾਲ ਕਿਸੇ ਨੇ ਨਹੀਂ ਖੜ੍ਹਨਾ। ਤੁਸੀਂ ਪਹਿਲਾਂ ਆਪਣੇ ਜਿਸ ਮਕਸਦ ਵਾਸਤੇ ਤੁਸੀਂ ਯੂਨੀਵਰਸਿਟੀ 'ਚ ਐਡਮਿਸ਼ਨ ਲਈ ਹੈ, ਪਹਿਲਾਂ ਉਹ ਮਕਸਦ ਪੂਰਾ ਕਰੋ, ਨਾਲ ਨਾਲ ਆਪਦੀ ਪੋਲਿਟਿਕਸ ਕਰੋ, ਪੋਲਿਟਿਕਸ ਸਿੱਖੋ। ਅਸੀਂ ਤਾਂ ਤੁਹਾਡਾ ਸਵਾਗਤ ਕਰਾਂਗੇ ਜੇ ਤੁਸੀਂ ਇੱਕ ਵਧੀਆ ਪੋਲੀਟੀਸ਼ੀਅਨ ਬਣ ਕੇ ਉੱਥੋਂ ਆਉਂਦੇ ਹੋ, ਉਹ ਵੀ ਬਹੁਤ ਵੱਡੀ ਸੇਵਾ ਜੇ ਇਮਾਨਦਾਰੀ ਨਾਲ ਤੁਸੀਂ ਸਟੇਟ ਦੀ ਸੇਵਾ ਕਰੋਗੇ, ਪੰਜਾਬ ਦੀ ਸੇਵਾ ਕਰੋਗੇ, ਆਪਣੇ ਧਰਮ ਦੀ ਸੇਵਾ ਕਰੋਗੇ।
ਹੁਣ ਦੋਸਤੋ, ਇਹਦੇ ਪਿੱਛੇ ਇੱਕ ਚੀਜ਼ ਜਿਹੜੀ ਗੱਲ ਤੁਹਾਡੇ ਨਾਲ ਮੈਂ ਕਰਨੀ ਜ਼ਰੂਰੀ ਆ ਵੀ ਸਾਨੂੰ ਉਲਝਾਇਆ ਕਿਸ ਤਰ੍ਹਾਂ ਜਾਂਦਾ, ਸਾਡੀਆਂ ਜਿਹੜੀਆਂ ਅੱਖਾਂ ਦੇ ਅੱਗੇ ਪਰਦੇ ਕਿਸ ਤਰ੍ਹਾਂ ਪਾਏ ਜਾਂਦੇ ਆ। ਇੱਕ ਤਾਂ ਅਸੀਂ ਧਰਮ ਨੂੰ ਇੰਨਾ ਕੁ ਸਸਤਾ ਬਣਾ ਦਿੱਤਾ, ਅਸੀਂ ਜੇ ਤਾਂ ਵੋਟਾਂ 'ਚ ਖੜਾ ਕੋਈ, ਉੱਥੇ ਵੀ ਗੱਲ ਅਸੀਂ ਗੁਰੂ ਨਾਲ ਤੇ ਧਰਮ ਨਾਲ ਜੋੜ ਦਿੱਤੀ ਵੀ ਜੇ ਇਹ ਬੰਦਾ ਇਸ ਬੰਦੇ ਨੂੰ ਵੋਟ ਪਾਊਗਾ ਤੇ ਗੁਰੂ ਪੱਖੀ ਹੈ, ਧਰਮ ਦਾ ਪੱਖੀ ਹੈ, ਤੇ ਜੇ ਆਪੋਜੀਸ਼ਨ 'ਚ ਵੋਟ ਪਾਊਗਾ ਤੇ ਇਹ ਬੰਦਾ ਪੰਥ ਦਾ ਗੱਦਾਰ ਹੈ ਤੇ ਗੁਰੂ ਦਾ ਦੋਖੀ ਹੋਊਗਾ। ਇਹ ਅਸੀਂ ਕਦੋਂ ਸਿੱਖ ਲਈਆਂ ਇਹ ਚੀਜ਼ਾਂ? ਇੱਥੇ ਜਿਹੜਾ ਬੰਦਾ ਥੋੜਾ ਜਿਹਾ ਪਾਪੂਲਰ, ਉਹ ਆਪਣੇ ਆਪ ਨੂੰ ਪੰਥ ਸਮਝ ਲੈਂਦਾ, ਆਪਣੇ ਆਪ ਨੂੰ ਕੌਮ ਸਮਝ ਲੈਂਦਾ ਤੇ ਆਪਣੇ ਆਪ ਦੇ ਉਹਦੇ ਫੈਸਲੇ ਆ ਜੋ ਉਹ ਕਰੀ ਜਾਂਦਾ। ਉਹ ਕਹਿੰਦਾ ਵੀ ਮੇਰੇ ਮੁਤਾਬਕ ਜਿਵੇਂ ਮੈਂ ਕਹਿਤਾ, ਜਾਂ ਤਾਂ ਐਂ ਚੱਲ ਪਓ ਤੇ ਨਹੀਂ ਤੁਸੀਂ ਪੰਥ ਦੇ ਗੱਦਾਰ ਆ, ਫਲਾਨੇ ਦੇ ਏਜੰਟ ਹੋ, ਆਓ ਆ ਜਾਓ, ਬਹੁਤ ਕੁਝ ਚੱਲੀ ਜਾਂਦਾ, ਜੋ ਕਿ ਇਹ ਕੰਮ ਇਹ ਚੰਗਾ ਨਹੀਂ ਹੈ। ਹੁਣ ਸਾਡੇ ਕਿਸਾਨ ਆਗੂ ਆ ਜਿਹੜੇ, ਗੱਲ ਉਹ ਕਿਸਾਨੀ ਦੀ ਕਰਦੇ ਆ, ਗੱਲ ਵਿੱਚ ਵਿੱਚ ਸਾਡੇ ਧਰਮ ਦੇ ਨਾਲ ਵੀ ਲਪੇਟਾ ਮਾਰ ਲੈਂਦੇ ਆ। ਹੁਣ ਚੰਡੀਗੜ੍ਹ ਦੇ ਵਿੱਚ ਇੱਕ ਧਰਨਾ ਲਾ ਕੇ ਬੈਠੇ ਆ, ਯੂਨੀਵਰਸਿਟੀ ਦਾ ਧਰਨਾ ਚੱਲ ਰਿਹਾ ਬੱਚਿਆਂ ਦਾ, ਉਹਦੇ ਵਿੱਚ ਚੰਡੀਗੜ੍ਹ ਦੀ ਮੰਗ ਵੀ ਆ, ਵਿੱਚੋਂ ਕਿਸੇ ਨੇ ਚਲੋ ਜਾ ਕੇ ਉਹਦੇ 'ਚ ਅਨੰਦਪੁਰ ਦੇ ਮਤੇ ਦੀ ਵੀ ਗੱਲ ਕੀਤੀ, ਹੋਰ ਵੀ। ਚਲੋ ਇਹ ਸਾਡੇ ਆਉਣ ਵਾਲੇ ਜਿਹੜੇ ਬੱਚੇ ਆ ਵਿਦਿਆਰਥੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਉਹਨਾਂ ਦੀ ਇਹਨਾਂ ਚੀਜ਼ਾਂ ਤੇ ਪਕੜ ਹੋਣੀ ਚਾਹੀਦੀ ਹੈ। ਅੱਜ ਜਿਹੜਾ ਕਿਸਾਨਾਂ ਨੇ, ਜਿਹੜੇ ਕਿਸਾਨ ਆਗੂ ਇਹ ਤਿੰਨ ਚਾਰ ਬੰਦੇ ਆ, ਇਹਨਾਂ ਨੇ ਜਿਹੜਾ ਧਰਨਾ ਲਾਇਆ, ਇਹਨਾਂ ਨੇ ਧਰਮ ਯੁੱਧ ਮੋਰਚੇ ਦੀ ਇੱਕ ਵਾਰੀ ਫਿਰ ਯਾਦ ਕਰਵਾਤੀ, ਪਰ ਬੋਲਿਆ ਕੋਈ ਨਹੀਂ ਇਸ ਮੁੱਦੇ ਉੱਤੇ। ਜਦੋਂ ਧਰਮ ਯੁੱਧ ਮੋਰਚਾ ਚੱਲ ਰਿਹਾ ਸੀ, ਸਿੱਖਾਂ ਦੀਆਂ ਜਿਹੜੀਆਂ ਯੂਨੀਕ ਮੰਗਾਂ ਸੀਗੀਆਂ, ਜਿਹੜੀਆਂ ਉਹਨਾਂ ਦੀਆਂ ਦੁੱਖ ਦੀ ਰਗ ਸੀ ਜਿਹੜੀ ਸਿੱਖਾਂ ਦੀ, ਉਹਦੇ ਇੱਕ ਪੈਰਲਲ ਧਰਨਾ ਇਹ ਉਸ ਵੇਲੇ ਵੀ ਚੰਡੀਗੜ੍ਹ ਲਾਉਂਦੇ ਆ। ਕਿਉਂਕਿ ਜਦੋਂ ਵੀ ਕੋਈ ਪੰਜਾਬ ਦੇ ਮੁੱਦੇ ਦੀ ਮੰਗਾਂ ਦੀ ਗੱਲ ਉੱਠਦੀ ਆ, ਇਹ ਇੱਕ ਬਰਾਬਰ ਆਪਦੀ ਧਿਰ ਖੜੀ ਕਰਕੇ ਪਤਾ ਨਹੀਂ ਕੀ ਸਾਨੂੰ ਇਹ ਸਾਬਤ ਕਰਨਾ ਚਾਹੁੰਦੇ ਆ, ਕੀ ਇਹ ਆਪਦੀ ਦੱਸਣਾ ਚਾਹੁੰਦੇ ਵੀ ਅਸੀਂ ਕੀ ਹੈ, ਕਿਹਦੀ ਇਹ ਮਦਦ ਕਰ ਰਹੇ ਆ। ਇਹ ਇਹਨਾਂ ਤੋਂ ਸਵਾਲ ਕਰਨਾ ਬਣਦਾ, ਇਹਨਾਂ ਤੋਂ ਪੁੱਛਣਾ ਵੀ ਬਣਦਾ। ਇੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਲਗਾਤਾਰ ਧਰਨਾ ਚੱਲਦਾ, ਉਹਦੀ ਵੀ ਇਹ ਹਮਾਇਤ ਵਿੱਚ ਹੀ ਕਰੇ ਆਉਂਦੇ ਆ। ਹੁਣ ਚੰਡੀਗੜ੍ਹ ਯੂਨੀਵਰਸਿਟੀ ਦਾ ਚਲੋ ਅੱਜ ਉਹ ਸੰਘਰਸ਼ ਬੱਚੇ ਜਿੱਤ ਗਏ, ਪਰ ਇਹਨਾਂ ਨੂੰ ਧਰਨਾ ਪੈਰਲਲ ਲਾਉਣ ਦੀ ਕੀ ਲੋੜ ਪੈ ਗਈ ਸੀ? ਇਹ ਇਹਨਾਂ ਤੇ ਸਵਾਲ ਬਣਦਾ। ਇਹ ਕਦੇ ਵੀ ਪੰਜਾਬ ਦੇ ਪੱਖ 'ਚ ਨਹੀਂ ਖੜੇ, ਕਦੇ ਕੌਮ ਦੇ ਪੱਖ 'ਚ ਨਹੀਂ ਖੜੇ, ਕਦੇ ਪੰਜਾਬ ਦੀਆਂ ਮੰਗਾਂ ਦੇ। ਸੋ ਇੱਕ ਬਸ ਇੱਕ ਇਹਨਾਂ ਦੀਆਂ ਇਹੀ ਗੱਲਾਂ ਵੀ ਇਹਨਾਂ ਨੇ ਸਾਨੂੰ ਇੱਕ ਜਿਹੜਾ ਪੰਜਾਬ ਦਾ ਸਿੱਖ ਹੈ, ਕਿਸਾਨ ਹੈ, ਇਹਨਾਂ ਨੇ ਇੱਕ ਉਹਦੀ ਬਿਰਤੀ ਜਿਹੜੀ ਹੈਗੀ ਆ ਉਹ ਇੱਕ ਮੰਗਤਿਆਂ ਵਾਲੀ ਬਣਾ ਕੇ ਰੱਖ ਦਿੱਤੀ ਆ। ਕਿ ਚਾਹੇ ਗੱਲ ਇਹ ਕਿਸੇ ਦੇ ਗੋਡੇ ਲੱਗੇ, ਚਾਹੇ ਕਿਸੇ ਦੇ ਗਿੱਟੇ ਲੱਗੇ, ਜੇ ਗੱਲ ਗਲਤ ਹੈ ਤੇ ਮੈਨੂੰ ਦਿਓ ਜਵਾਬ। ਜਿਹੜੇ ਅਣਖੀ ਲੋਕ ਹੁੰਦੇ ਆ, ਅਣਖੀ ਕੌਮਾਂ ਹੁੰਦੀਆਂ, ਉਹ ਥੋੜਾ ਖਾ ਲੈਂਦੀਆਂ ਹੁੰਦੀਆਂ, ਘੱਟ ਖਾ ਲੈਂਦੀਆਂ ਹੁੰਦੀਆਂ, ਪਰ ਆਪਣੇ ਕਿਰਦਾਰ ਤੋਂ ਤੇ ਆਪਣੇ ਜਜ਼ਬੇ ਤੋਂ ਕਦੇ ਨਹੀਂ ਡੋਲਦੇ ਹੁੰਦੇ। ਇਹਨਾਂ ਨੇ ਸਾਨੂੰ ਭਿਖਾਰੀ ਬਣਾ ਦਿੱਤਾ, ਹਰ ਚੀਜ਼ ਦੇ ਉੱਤੇ ਬਹਿ ਕੇ ਰੋਣਾ ਪਿੱਟਣਾ। ਤੇ ਉਹ ਸਾਡੀ ਜਿਹੜੀ ਨੌਜਵਾਨੀ, ਸਾਡੀ ਕਿਸਾਨੀ ਦੀ ਜਿਹੜੀ ਨੌਜਵਾਨੀ ਸਾਡੀ ਅਗਲੀ ਹੈ, ਉਹ ਦੁਚਿੱਤੀ 'ਚ ਫਸ ਗਈ ਵੀ ਅਸੀਂ ਕਿਹੜੇ ਪਾਸੇ ਨੂੰ ਤੁਰ ਗਏ।
ਹੁਣ ਇੱਕ ਬੰਦੇ ਦੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਵੀਡੀਓ ਦਿਖਾ ਕੇ, ਫਿਰ ਮੈਂ ਉਹਦੇ ਤੇ ਗੱਲ ਕਰਕੇ ਫਿਰ ਮੈਂ ਦੱਸੂੰ ਵੀ ਸਾਡਾ ਗੁਰੂ ਤੇ ਭਰੋਸਾ ਕੀ ਹੋਣਾ ਚਾਹੀਦਾ ਸੀ। ਗੁਰੂ ਸਾਹਿਬ ਨੇ ਸਾਨੂੰ ਸੱਚਿਆਰ ਬਣਨ ਵਾਸਤੇ ਹੁਕਮ ਕੀਤਾ ਵੀ ਸਿੱਖਾ, ਜੇ ਤੂੰ ਮੇਰਾ ਸਿੱਖ ਆ, ਤੂੰ ਸੱਚਿਆਰ ਬਣਨਾ ਹੈ। ਤੇ ਗੁਰੂ ਸਾਹਿਬ ਨੂੰ ਫਿਰ ਪੁੱਛਿਆ ਵੀ ਸੱਚਿਆਰ ਬਣ ਕੇ ਹੋਊ ਕੀ? ਗੁਰੂ ਸਾਹਿਬ ਕਹਿੰਦੇ, ਸੱਚਿਆਰ ਸਿੱਖ ਬੈਠੇ ਸਤਿਗੁਰ ਕੇ ਪਾਸ। ਫਿਰ ਉਹ ਕਹਿੰਦੇ ਵੀ ਤੂੰ ਜਦੋਂ ਸੱਚਿਆਰ ਬਣ ਗਿਆ, ਫਿਰ ਤੂੰ ਮੇਰੇ ਪਾਸ ਬੈਠਣਾ ਹੈ, ਤੇਰਾ ਬਹਿਣਾ ਹੀ ਮੇਰੇ ਕੋਲ ਹੈ। ਧਰਮ ਦੀ ਪਰਿਭਾਸ਼ਾ ਇੱਧਰ ਨੂੰ ਜਾਣ ਵਾਲੀ ਸੀ, ਪਰ ਇਹਨਾਂ ਲੋਕਾਂ ਨੇ ਸਾਨੂੰ ਹੁਣ ਮੈਨੂੰ ਜਿਹੜੇ ਵੀਰ ਲੰਬੇ ਸਮੇਂ ਤੋਂ ਸੁਣਦੇ ਆ, ਅਸੀਂ ਬੇਅਦਬੀ ਉੱਤੇ ਜਿਹੜੀ ਆ 2020 ਤੋਂ ਅਸੀਂ ਜਿਹੜੀ ਇਹ ਇਸ ਲੜਾਈ ਦੇ ਵਿੱਚ ਲੱਗੇ ਹੋਏ ਆ ਔਰ ਇੱਕ ਵੀ ਕਦਮ ਪਿੱਛੇ ਨਹੀਂ ਹਟੇ, ਅੱਗੇ ਨੂੰ ਵਧੇ ਆ। ਉਹਦੇ ਵਿੱਚ ਜਿਹੜੇ ਸਾਰੇ ਜਿਹੜੇ ਦੋਸ਼ੀ ਬਹਿਬਲ ਦੇ ਆ ਵਗੈਰਾ, ਉਹ ਜ਼ਮਾਨਤਾਂ ਤੇ ਨੇ, ਔਨ ਬੇਲ ਨੇ ਉਹ। ਜਿਹੜੇ ਲੋਕ ਕਹਿੰਦੇ ਸੀਗਾ ਸੁਖਬੀਰ ਦੀ ਸਾਬਤ ਕਰਕੇ ਦਿਖਾਓ, ਉਹਦੀ ਜਾ ਕੇ ਸੈਸ਼ਨ ਕੋਰਟ ਫਰੀਦਕੋਟ 'ਚ ਜਾ ਕੇ ਰਿਕਾਰਡ ਚੱਕੋ, ਬੇਲਾਂ ਕਰਾਈਆਂ ਹੋਈਆਂ, ਦੋਸ਼ੀ ਮੰਨ ਚੁੱਕੇ ਨੇ ਆਪਣੇ ਆਪ ਨੂੰ, ਅਕਾਲ ਤਖਤ ਸਾਹਿਬ ਦੇ ਖੜ ਕੇ ਵਿਹੜੇ 'ਚ ਵੀ ਮੰਨ ਚੁੱਕੇ ਆ। ਮੁੱਕਰ ਜਾਣਾ ਉਹ ਗੱਲ ਹੋਰ। ਹੁਣ ਅਨੰਦਪੁਰ ਸਾਹਿਬ ਮਨਾਇਆ ਜਾ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ। ਗੁਰੂਆਂ ਨੇ ਤਾਂ ਸਾਡੇ ਤੋਂ ਸਰਬੰਸ ਵਾਰ ਦਿੱਤਾ। ਕੋਈ ਉੱਥੇ ਲੱਗਾ ਪਿਆ ਜੀ ਪੈਸੇ ਖਰਾਬ ਕਰ ਲਏ ਜੀ, ਪੈਸਾ ਕੀ ਹੈ ਸਾਡੇ ਸਿਧਾਂਤ ਦੇ ਅੱਗੇ, ਸਾਡੇ ਗੁਰੂ ਸਾਹਿਬਾਨ ਦੇ ਸਿਧਾਂਤ ਅੱਗੇ, ਸਾਡੇ ਗੁਰੂ ਸਾਹਿਬ ਦੇ ਦਿਨ ਦਿਹਾੜੇ ਮਨਾਉਣ ਪੈਸਾ ਕੀ ਹੈ? ਕੀ ਅਸੀਂ, ਕਿਉਂਕਿ ਜਦੋਂ ਸਾਡੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਨਾ, ਫਿਰ ਉਹ ਤੀਰ ਦੇ ਨਾਲ ਵੀ ਕਾਹੀਂ ਦੇ ਬੂਟੇ ਦੀ ਉਦਾਹਰਨ ਦੇ ਕੇ ਮਾੜਿਆਂ ਰਾਜਾਂ ਦੀ ਜੜ੍ਹ ਪੁੱਟ ਦਿੰਦੇ ਆ। ਕਾਹੀਂ ਦਾ ਬੂਟਾ ਹੀ ਪੱਟਿਆ ਸੀ ਨਾ ਮਾਛੀਵਾੜੇ ਦੇ ਜੰਗਲ 'ਚ ਤੀਰ ਦੇ ਨਾਲ, ਤੇ ਸੰਕੇਤ ਕੀ ਦਿੱਤਾ ਸੀ ਵੀ ਐਸ ਜ਼ਾਲਮ ਰਾਜ ਦੀ ਜੜ੍ਹ ਪੁੱਟੀ ਗਈ। ਅਸੀਂ ਟੈਂਕੀਆਂ ਤੇ ਚੜ੍ਹੇ ਬੈਠੇ ਆ, ਅਸੀਂ ਰੋਨੇ ਫਿਰਦੇ ਧਰਨੇ, ਇਹ ਸਿੱਖ ਕਲਚਰ ਨਹੀਂ ਸੀ। ਮੈਂ ਜਿੰਨਾ ਇਤਿਹਾਸ ਪੜ੍ਹਿਆ, ਸਿੱਖਾਂ ਦਾ ਕਲਚਰ ਨਹੀਂ ਗਾ। ਧਰਨੇ ਲਾ ਕੇ ਰੋਂਦੂ ਬੂਥੀਆਂ ਬਣਾ ਕੇ ਤੇ ਹਰ ਚੀਜ਼ ਦੇ ਉੱਤੇ ਆਪਣੇ ਆਪ ਨੂੰ ਪ੍ਰਮੋਟ ਕਰਨਾ ਵੀ ਮੈਂ ਉਹੋ ਜਿਹੇ। ਜਦੋਂ ਵੀ ਇਸ ਸਦੀ ਦਾ ਇਤਿਹਾਸ ਲਿਖਿਆ ਜਾਊਗਾ ਨਾ, ਦੋ ਚੀਜ਼ਾਂ ਦਾ ਕਿਰਦਾਰ ਬਹੁਤ ਮਾੜਾ ਲਿਖਿਆ ਜਾਊ। ਅਜੋਕੀ ਕੱਚ ਘਰੜ ਪੱਤਰਕਾਰੀ, ਮੈਂ ਸਾਰੇ ਪੱਤਰਕਾਰਾਂ ਦੀ ਗੱਲ ਨਹੀਂ ਕਰਦਾ ਜਿਹੜੇ ਅੱਜ ਯੂਟਿਊਬਰ ਤੁਰੇ ਫਿਰਦੇ ਆ, ਤੇ ਇੱਕ ਜਿਹੜੇ ਆ ਭੇਖੀ ਆਗੂ, ਜਿਹੜੇ ਭੇਖ ਬਣਾ ਕੇ ਤੁਹਾਡੇ 'ਚ ਪ੍ਰਚਲਿਤ ਹੋਏ ਹੋਏ। ਤੇ ਹੁਣ ਭੇਖੀ ਨੇ 13 ਸਾਲ ਦੀ ਬੱਚੀ ਨਾਲ ਕੀ ਕੀਤਾ?
ਹੁਣ ਕੋਈ ਕਹੀ ਜਾਂਦਾ ਜੀ ਉਹ ਤਾਂ ਸਿੱਖ ਹੀ ਨਹੀਂ। ਤੁਹਾਡੇ ਕਹਿਣ ਨਾਲ ਨਹੀਂ ਕੁਝ ਹੋਣਾ। ਇਹਦਾ ਮਤਲਬ ਇਹ ਵੀ ਤੁਸੀਂ ਅੰਦਰੋਂ ਕਿੰਨੀ ਤੁਹਾਡੀ ਮਾਨਸਿਕਤਾ ਡਿੱਗ ਚੁੱਕੀ, ਕਮਜ਼ੋਰ ਹੋ ਚੁੱਕੇ ਆ। ਤੁਸੀਂ ਚੁਣੌਤੀ ਕਬੂਲ ਕਰੋ ਵੀ ਹਾਂ ਭਾਈ ਅਸੀਂ ਇਹ ਜਿਹਾ ਸਿੱਖਾਂ, ਕਿਉਂਕਿ ਭੇਖ ਆ ਨਾ ਜਿਹੜਾ ਉੱਥੇ ਹੁਣ ਮੈਂ ਪੁਲਿਸ ਮੁਲਾਜ਼ਮਾਂ ਨਾਲ ਗੱਲ ਕੀਤੀ ਸੀ, ਕਿਉਂਕਿ ਲੋਕਾਂ ਦਾ ਪੁਲਿਸ ਦੇ ਖਿਲਾਫ ਰੋਹ ਬਹੁਤ, ਉਹ ਵੀ ਭੇਖ ਦੇ ਟਰੈਪ 'ਚ ਹੀ ਆ ਗਈ ਵੀ ਜਦੋਂ ਉਹਨਾਂ ਨੇ ਬੰਦੇ ਦੀ ਸ਼ਕਲ ਸੂਰਤ ਵੇਖੀ, ਉਹਦਾ ਪਹਿਰਾਵਾ ਦੇਖਿਆ, ਉਹ ਵੀ ਇਸ ਟਰੈਪ 'ਚ ਫਸ ਗਏ ਵੀ ਜੇਕਰ ਕੁੜੀ ਘਰੋਂ ਵੀ ਜੇਕਰ ਇਹ ਗੱਲ ਨਾ ਹੋਈ ਹੋਈ ਤੇ ਇਹ ਬੰਦਾ ਸਾਡੇ ਤੇ ਕੋਈ ਵੀ ਦੋਸ਼ ਲਾ ਸਕਦਾ ਵੀ ਮੇਰੇ ਬਾਣੇ ਦੀ ਬੇਅਦਬੀ ਕੀਤੀ, ਮੇਰੇ ਘਰੇ ਲਿਟਰੇਚਰ ਪਿਆ ਉਹਦੀ ਬੇਅਦਬੀ ਕੀਤੀ। ਉਹ ਉੱਥੋਂ ਇਹ ਭੇਖ ਦੇ ਕਰਕੇ ਹੀ ਸਾਰਾ ਕੁਝ ਜਿਹੜਾ ਇਹ ਘਟਨਾ ਜਿਹੜੀ ਅੱਜ ਕਿਰਦਾਰ ਕੁਸ਼ੀ ਉੱਥੇ ਹੋ ਰਹੀ ਹੈ, ਪੁਲਿਸ ਦੀ ਵੀ ਹੋ ਰਹੀ ਹੈ, ਉਹ ਇਸੇ ਭੇਖ ਕਰਕੇ ਹੋ ਰਹੀ ਹੈ। ਉਹ ਵੀ ਜਿਹੜੇ ਮੁਲਾਜ਼ਮ ਉੱਥੇ ਚੈੱਕ ਕਰਨਗੇ ਉਹ ਭੇਖ ਨੂੰ ਦੇਖ ਕੇ ਟਪਲਾ ਖਾ ਗਏ। ਤੇ ਭੇਖ ਦੇ ਭੇਖ ਵਾਲਿਆਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਪ੍ਰਵਾਨ ਨਹੀਂ ਕੀਤਾ। ਉਹਨਾਂ ਨੇ ਤਾਂ ਕਿਹਾ ਲੁੱਟਣ ਦਾ ਘੜਵੰਜ ਹੈ, ਭੇਖ ਦਿਖਾਏ ਜਗਤ ਕੋ ਲੁੱਟਣ ਕਾ। ਇਹ ਲੁਟੇਰੇ ਲੋਕ ਨੇ ਜਿਹੜੇ ਭੇਖੀ ਹੈ। ਜਿਹੜਾ ਆਪਦੇ ਆਪ ਨੂੰ ਜ਼ਿਆਦਾ ਭੇਖੀ ਦੱਸੂਗਾ ਓਨਾ ਹੀ ਉਹਦੀ ਬੈਕਗ੍ਰਾਉਂਡ ਚੈੱਕ ਕਰ ਲਓ, ਓਨਾ ਹੀ ਗੰਦ ਦਾ ਟੋਕਰਾ ਹੋਊ। ਆਪ ਹੁਣ ਸਾਧਾਂ ਦਾ ਹਾਲ ਤੁਸੀਂ ਦੇਖੀ ਜਾਂਦੇ ਨਾ, ਉਹਨਾਂ ਕੋਲੇ ਭੇਖ ਹੀ ਹੈ ਨਾ, ਨਾ ਉਹਨਾਂ ਕੋਲੇ ਸਚਿਆਰ ਹੈ, ਨਾ ਉਹਨਾਂ ਕੋਲੇ ਸੁੱਚਮ ਹੈ, ਨਾ ਉਹਨਾਂ ਕੋਲੇ ਗੁਰਬਾਣੀ ਦਾ ਗਿਆਨ ਹੈ। ਉਹ ਇੱਕ ਭੇਖ ਹੈ ਇਕੱਲਾ, ਭੇਖ ਦੇ ਪਿੱਛੇ ਦੁਨੀਆ ਉਲਟੀ ਫਿਰਦੀ ਆ। ਇੱਕ ਸੁਨਾਮ ਟਾਵਰ ਦੇ ਉੱਤੇ ਚੜ੍ਹਿਆ ਹੋਇਆ ਇੱਕ ਸਾਬਕਾ ਫੌਜੀ, ਕਿਸੇ ਨਾਲ ਸਲਾਹ ਨਹੀਂ, ਕਿਸੇ ਧਾਰਮਿਕ ਆਗੂ ਨਾਲ ਮਸ਼ਵਰਾ ਨਹੀਂ, ਕਿਸੇ ਨਾਲ ਜਾ ਕੇ ਚੜ੍ਹ ਕੇ ਬਹਿ ਗਿਆ ਵੀ ਮੈਂ ਬਹਿ ਗਿਆ ਜੀ, ਹੁਣ ਜੋ ਮੈਂ ਕਹਿਣਾ ਤੁਸੀਂ ਮੇਰੇ ਮੁਤਾਬਕ ਚੱਲੋ। ਕਾਨੂੰਨ ਜਿਹੜਾ ਹੈਗਾ ਉਹ ਕਿਹਨੇ ਬਣਾਉਣਾ, ਕਿਵੇਂ ਬਣਨਾ, ਪਹਿਲਾਂ ਉਹਦੇ ਤੇ ਵਰਕ ਤਾਂ ਕਰ ਲਓ। ਤੇ ਉੱਥੋਂ ਤੁਰਿਆ ਇੱਕ ਆਹ ਬੰਦਾ ਹੈ, ਇਹਦੀ ਪਹਿਲਾਂ ਤੁਸੀਂ ਇੱਕ ਵੀਡੀਓ ਦੇਖ ਲਓ, ਫਿਰ ਆਪਾਂ ਇਹ ਤੇ ਗੱਲ ਕਰਦੇ
ਕਾਨੂੰਨ ਦਾ ਕੀ ਕੀਤਾ ਵੇ?
ਹਾਂ। ਆਹ ਦੇਖੋ।
ਮੁੱਖ ਮੰਤਰੀ ਸਾਹਿਬ ਜੀ, ਤੁਹਾਡੇ ਪਿਛਲੇ ਸ਼ਾਸਨ ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ, ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਜੀ? ਕੇਜਰੀਵਾਲ ਸਾਹਿਬ, ਤੁਹਾਨੂੰ ਅਸੀਂ ਮੈਮੋਰੈਂਡਮ ਦਿੱਤਾ ਸੀ ਧਾਰੀਵਾਲ, ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ? ਤੁਸੀਂ ਦੱਸੋਗੇ ਪਲੀਜ਼? ਮੁੱਖ ਮੰਤਰੀ ਸਾਹਿਬ, ਅਸੀਂ ਟਾਵਰ ਮੋਰਚੇ ਤੋਂ ਆਏ ਹਾਂ, ਉਸ ਦਿਨ ਤੁਹਾਨੂੰ ਮਿਲਿਆ ਸੀ 28 ਤਰੀਕ ਨੂੰ, ਇਹਦਾ ਕਾਨੂੰਨ ਦਾ ਕੀ ਬਣਿਆ ਸਾਨੂੰ?
ਅਸੀਂ ਟਾਵਰ ਮੋਰਚੇ ਤੋਂ ਆਏ ਹਾਂ। ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਜਿਹੜੇ ਕਾਨੂੰਨ ਬਣਾਉਣੇ ਹੁੰਦੇ ਉਹ ਸੈਂਟਰ ਗੌਰਮੈਂਟ ਦਾ ਕੰਮ ਹੈ। ਸਟੇਟ ਗੌਰਮੈਂਟ ਖਰੜਾ ਭੇਜ ਸਕਦੀ ਹੈ, ਉਹਦੇ ਤੇ ਪਿੱਛੇ ਚਰਚਾ ਵੀ ਹੋਈ ਸੀ, ਪਰ ਇਹਨਾਂ ਨੇ ਦਿਨ ਕਿਹੜਾ ਚੁਣਿਆ? ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ 350 ਸਾਲਾ ਅਨੰਦਪੁਰ ਸਾਹਿਬ। ਸਰਕਾਰੀ ਤੌਰ ਤੇ ਰਾਜ ਪੱਧਰ ਦਾ ਉਹ ਪ੍ਰੋਗਰਾਮ ਹੈ। ਚੰਗੀ ਗੱਲ ਹੈ ਜੇ ਉੱਥੇ 350 ਸਾਲਾ ਸਾਡੀ ਕੌਮ ਦਾ ਗੁਰੂ ਸਾਹਿਬਾਨ ਦੀ ਸਿੱਖਿਆ ਦੇ ਪ੍ਰਤੀ ਜੇ ਕਿਸੇ ਨੇ ਚੰਗਾ ਕੰਮ ਕੀਤਾ, ਉਹਨੂੰ ਚੰਗਾ ਕਹਿਣਾ ਬਣਦਾ। ਉੱਥੇ ਦੁਨੀਆ ਭਰ ਤੋਂ ਲੋਕ ਆਏ ਆ।
ਹਰ ਸਿੱਖ ਆਗੂ, ਹਰ ਸਿਆਸੀ ਆਗੂ ਉੱਥੇ ਮਹਿਮਾਨ ਨਵਾਜੀ ਉਹਨਾਂ ਲੋਕਾਂ, ਕੋਈ ਕਿਸੇ ਵੀ ਪਾਰਟੀ ਦਾ, ਮੈਂ ਨਹੀਂ ਕਹਿੰਦਾ, ਨਿਹੰਗ ਸਿੰਘ ਮੁਖੀ ਨੇ ਬਾਹਾਂ ਖੁੱਲੀਆਂ ਕਰਕੇ ਸਵਾਗਤ ਕਰ ਰਹੇ ਆ। ਕੀ ਤੇਰਾ ਉੱਥੇ ਇਹ ਰੌਲਾ ਪਾਉਣਾ ਜ਼ਰੂਰੀ ਸੀ ਵੀ ਤੇਰਾ ਜਿਹੜਾ ਇੱਥੇ ਅਨੰਦਪੁਰ ਸਾਹਿਬ, ਉੱਥੇ ਜਿੱਥੇ ਇਹ ਦਿਨ ਮਨਾਇਆ ਜਾ ਰਿਹਾ, ਉੱਥੇ ਇਹ ਗੱਲ ਕਰਨੀ ਜ਼ਰੂਰੀ ਸੀ? ਤੂੰ ਦੁਬਾਰਾ ਫੇਰ ਮੈਮੋਰੰਡਮ ਲੈ ਕੇ ਮਿਲ ਲਾ। ਤੁਸੀਂ ਸਰਬਜੀਤ ਸਿੰਘ ਐਮਪੀ ਨੂੰ ਵੋਟ ਪਾਈ ਸੀ, ਉਹਦੇ 'ਚ ਬੇਅਦਬੀ ਦਾ ਇੱਕ ਮੁੱਦਾ ਸੀ। ਜਦੋਂ ਜਿੱਤ ਜਾਂਦਾ, ਸਹੁੰ ਚੱਕ ਲੈਂਦਾ, ਮੈਂ ਉਹਨੂੰ ਕਾਲ ਕੀਤੀ ਸਰਬਜੀਤ ਸਿੰਘ ਨੂੰ, ਮੈਂ ਕਿਹਾ ਜੀ ਹੁਣ ਬੇਅਦਬੀ ਦੇ ਇੱਕ ਤਾਂ ਕੇਸ ਆ ਜਿਹੜੇ ਦਿੱਲੀ ਇਹਨਾਂ ਨੇ ਟਰਾਂਸਫਰ ਕਰਨ ਦੀਆਂ ਐਪਲੀਕੇਸ਼ਨਾਂ ਲਾਈਆਂ ਹੋਈਆਂ, ਉਹਦੇ ਤੇ ਜ਼ਰੂਰ ਬੋਲਿਓ, ਤੇ ਦੂਜਾ ਇਹਨਾਂ ਕੇਸਾਂ ਵਾਸਤੇ ਫਾਸਟ ਟਰੈਕ ਕੋਰਟ ਦੀ ਮੰਗ ਕਰਿਓ, ਉੱਥੇ ਮੁੱਦਾ ਚੱਕਿਓ, ਆਪੇ ਸਟੇਟ ਗਵਰਨਮੈਂਟ ਦੇ ਜਿਹੜੇ ਹੈਗੇ ਆ ਆਪੇ ਸਿੱਖ ਆਗੂ ਜਿਹੜੇ ਉਹ ਗੱਲ ਕਰਨਗੇ। ਉਹ ਸਰਬਜੀਤ ਸਿੰਘ ਜੀ ਕਹਿੰਦੇ ਜੀ ਮੇਰੇ ਤਾਂ ਧਿਆਨ 'ਚ ਹੀ ਨਹੀਂ ਇਹ। ਹੁਣ ਦੱਸੋ ਕਿਹਨੂੰ ਰੋਵੋਗੇ? ਹੁਣ ਉਹ ਟਾਵਰ ਤੇ ਬੈਠਾ ਉਹ ਗਾਲਾਂ ਕੱਢੀ ਜਾਂਦਾ ਉੱਥੇ, ਫਲਾਨਾ ਗਦਾਰ, ਧਿਉਂਕਾ ਗਦਾਰ, ਔਂਕਾ ਗਦਾਰ। ਆ ਜਾ ਕੇ ਉੱਥੇ ਜਿੱਥੇ 300 350 ਸਾਲਾਂ ਮਨਾਇਆ ਜਾ ਰਿਹਾ, ਉੱਥੇ ਜਾ ਕੇ ਇਹ ਬੰਦੇ ਨੂੰ ਮੈਂ ਕਈ ਇੰਟਰਵਿਊ 'ਚ ਦੇਖਿਆ, ਰੋਂਦਾ ਬਹੁਤ ਹੈ ਇਹ, ਇਹਦੀਆਂ ਅੱਖਾਂ ਦੇ ਵਿੱਚ ਹੀ ਪਾਣੀ ਹੈ। ਪਰ ਇਹ ਉਹ ਲੋਕ ਨੇ ਜਿਹੜੇ ਸਟੇਜ ਤੇ ਮਾਈਕ ਲੱਗੇ ਹੀ ਦੇਖਣਾ ਤੇ ਉੱਥੇ ਜਾ ਕੇ ਇਹਨਾਂ ਨੇ ਸ਼ਿੰਗਾਰ ਹਾਰ ਸ਼ਿੰਗਾਰ ਕਰਕੇ ਆਪਦਾ ਬਹਿਣਾ, ਉੱਥੇ ਆਪਦਾ ਇਹ ਲਿਸ਼ਕ ਪੁਸ਼ਕ ਕੇ ਬਹਿ ਕੇ ਅੱਖਾਂ 'ਚੋਂ ਪਾਣੀ ਵਗ ਕੇ ਵਿਖਾਉਣਗੇ ਤੁਹਾਨੂੰ ਰੋ ਰੋ ਕੇ, ਅੰਦਰੋਂ ਹਮਦਰਦੀ ਕੋਈ ਨਹੀਂ ਹੈ। ਇਹਨੂੰ ਪੁੱਛਿਓ ਕੋਟਕਪੂਰ ਤੇ ਬਹਿਬਲ ਤੋਂ ਬਾਅਦ ਕਦੇ ਤੂੰ ਉੱਥੇ ਆਇਆ? ਇੱਕ ਬਿਆਨ ਵੀ ਇਹ ਬੰਦੇ ਉੱਥੇ ਰਹੇ ਆ, ਜਦੋਂ ਸਿੱਟ ਨੇ, ਕਮਿਸ਼ਨ ਨੇ ਇਹਨਾਂ ਤੋਂ ਬਿਆਨ, ਇੱਕ ਵੀ ਬਿਆਨ ਇਹ ਦਰਜ ਕਰਾ ਸਕੇ ਉੱਥੇ? ਇਹ ਆ ਲੋਕ ਨਹੀਂ, ਇਹ ਦੇਖਦੇ ਆ ਵੀ ਨਵਾਂ ਮੁੱਦਾ ਕਿਹੜਾ ਚੱਲ ਰਿਹਾ, ਕਿਹੜੀ ਸਟੇਜ ਉੱਤੇ ਇਸ ਵੇਲੇ ਥੋੜੀ ਬਹੁਤੀ ਲੋਕਾਂ ਦੀ ਨਜ਼ਰ ਹੈ, ਇਹ ਉੱਥੇ ਜਾ ਕੇ ਉਸੇ ਮੋਰਚੇ ਦੇ ਗੱਲ ਕਰਦੇ ਆ, ਪਿਛਲੀ ਗੱਲ ਕੋਈ ਨਹੀਂ ਕਰਨੀ। ਇਹਦੇ ਤੇ ਸਾਡੇ ਐਮਪੀਆਂ ਨੂੰ ਜਦੋਂ ਇਹਦੇ ਤੇ ਚਰਚਾ ਹੋਈ ਆ, ਜਦੋਂ BNS ਬਣਾਈ ਆ, ਉਸ ਵੇਲੇ ਸਾਰੇ ਕਾਨੂੰਨ ਤੇ ਚਰਚਾ ਹੋਈ ਆ। ਇਹ ਸਾਡੇ ਜਿਹੜੇ ਆਗੂ ਚੁਣ ਕੇ ਗਏ ਸੀ ਉਹਨਾਂ ਦਾ ਹੱਕ ਨਹੀਂ ਸੀ ਬਣਦਾ ਉੱਥੇ ਬੋਲਣ ਦਾ, ਪਰ ਉੱਥੇ ਉਹਨਾਂ ਨੇ ਇਹ ਜਵਾਬ ਅੱਗੋਂ ਦਿੱਤੇ ਆ, ਸਵਾਲ ਜਵਾਬ ਹੋਏ ਆ ਵੀ ਦੇਸ਼ ਬਹੁਤ ਧਰਮੀ ਦੇਸ਼ ਹੈ, ਹਰੇਕ ਧਰਮ ਦਾ ਇੱਕ ਆਪਣਾ ਗ੍ਰੰਥ ਹੈ, ਤੇ ਇਦੋਂ ਵੱਧ ਜਿਹੜੀ ਕਲੋਜ਼ੀਅਨ ਜਿਹੜੀ ਕਮੇਟੀ ਹੁੰਦੀ ਹੈ, ਜਿਹੜੀ ਜੱਜਾਂ ਦੀ ਸਿਲੈਕਸ਼ਨ ਕਮੇਟੀ ਹੁੰਦੀ ਹੈ, ਉਹਦੇ ਚੋਂ ਕਾਨੂੰਨ ਪਾਸ ਹੁੰਦਾ। ਉਹਨਾਂ ਨੇ ਨਹੀਂ ਰਿਕਮੈਂਡੇਸ਼ਨ ਕੀਤੀ ਇਦੋਂ ਵੱਧ ਸਜ਼ਾ 295 ਤੋਂ। ਪਹਿਲਾਂ ਤੁਸੀਂ ਕੌਮ ਦੇ ਨਾਲ ਸਲਾਹ ਕਰ ਲਓ, ਕੌਮ ਨਾਲ ਚਰਚਾ ਕਰ ਲਓ, ਫਿਰ ਤੁਸੀਂ ਇਹ ਗੱਲਾਂ ਦਾ ਸਵਾਲ ਜਵਾਬ ਮੰਗ ਲਓ ਅਗਲੇ ਤੋਂ। ਤੁਸੀਂ ਯਾਰ ਆਪਣਾ ਆਪਦੇ ਆਪ ਨੂੰ ਕੀ ਸਾਬਤ ਕਰਕੇ ਤੁਸੀਂ ਆਪਦੀ ਖੇਹ ਕਰਾ ਰਹੇ ਹੋ ਇਹਨਾਂ ਚੀਜ਼ਾਂ ਦੇ ਵਿੱਚ। ਉੱਥੇ ਉਹਨੇ ਟਾਵਰ ਦੇ ਉੱਤੇ ਸਾਲ ਹੋ ਗਿਆ ਉਹਨੂੰ ਬੈਠੇ ਨੂੰ, ਤੇ ਕਈ ਯੂਟਿਊਬਰ, ਮੈਂ ਨਾਂ ਨਹੀਂ, ਉੱਥੇ ਜਾ ਕੇ ਵੀ ਭਾਈ ਸਾਹਿਬ ਤਾਂ ਗਏ ਜੀ, ਬੇਹੋਸ਼ ਹੋ ਗਏ, ਉਹਨਾਂ ਦੀਆਂ ਲੱਤਾਂ 'ਚ, ਉਹ ਚੰਗੇ ਭਲੇ ਉਹ ਬੈਠਾ ਕੱਲ ਫਿਰ ਬੋਲੀ ਜਾਂਦਾ ਸੀ। ਕਿਉਂ ਯਾਰ ਇਹੋ ਜਿਹੇ ਡਰਾਮੇ ਕਰਦੇ ਹੋ? ਕਿਉਂ ਕੌਮ ਨੂੰ ਇੰਨਾ ਉਲਝਾਈ ਫਿਰਦੇ ਹੋ ਤੁਸੀਂ?
ਕਿੱਧਰ ਨੂੰ ਜਾਵੇ ਨੌਜਵਾਨ? ਮੈਂ ਤਾਂ ਉਹ ਕਹਿੰਦਾ ਵੀ ਉਹ ਸੋਚੇ ਕੀ, ਕੋਈ ਉਹਨੂੰ ਰਾਹ ਹੀ ਨਹੀਂ ਛੱਡਿਆ ਇਹਨਾਂ ਲੋਕਾਂ ਨੇ ਵੀ ਕੋਈ ਇੱਕ ਰਾਹ ਹੋਵੇ ਜਿਹਦੇ ਤੋਂ ਤੁਰ ਪਵੇ ਨੌਜਵਾਨ। ਉਹ ਜਿਹੜੇ ਰਾਹ ਨੂੰ ਮੁੜਦਾ ਉੱਥੇ ਹੀ ਭੇਖੀ ਬੈਠੇ ਇਹ ਜੇ। ਤੇ ਰਿਜ਼ਲਟ ਕੀ ਨਿਕਲਿਆ ਅੱਜ ਤੱਕ ਦੱਸ ਦਿਓ। ਜਿੰਨੇ ਮੋਰਚੇ ਲੱਗੇ ਆ, ਜਿੰਨੇ ਧਰਨੇ ਇਹਨਾਂ ਲੋਕਾਂ ਨੇ ਲਾਏ, ਉਹਨਾਂ ਚੋਂ ਪ੍ਰਾਪਤੀ ਇੱਕ ਵੀ ਦੱਸ ਦੇਣ ਜੇ ਇੱਕ ਵੀ ਕੋਈ ਧਰਮ ਦੀ ਖਾਤਰ ਇਹਨਾਂ ਨੇ ਲੈ ਦਿੱਤੀ ਹੋਵੇ, ਕੋਈ ਪੰਜਾਬ ਦੀ ਖਾਤਰ ਲੈ ਦਿੱਤੀ ਹੋਵੇ, ਕੋਈ ਇੱਕ ਵੀ ਪ੍ਰਾਪਤੀ ਦੱਸ ਦੇਣ। ਹਾਂ, ਗੁਰੂ ਤੇ ਭਰੋਸਾ ਜਿਹੜਾ ਉਹ ਸਿੱਖ ਦਾ ਹੋਣਾ ਚਾਹੀਦਾ। ਉਹਦੀ ਮੈਂ ਇੱਕ ਛੋਟੀ ਜਿਹੀ ਅੱਜ ਤੁਹਾਨੂੰ ਐਗਜ਼ਾਮਪਲ ਦੇ ਕੇ ਫਿਰ ਆਪਾਂ ਅਗਲੀ ਵੀਡੀਓ 'ਚ ਕਰਾਂਗੇ ਜਿਹੜਾ ਗੁਰੂ ਤੇ ਭਰੋਸਾ ਕੀ ਆ। 1992 ਦੇ ਵਿੱਚ ਮੇਰੇ ਗੁਆਂਢ ਤੋਂ ਇੱਕ ਲੜਕੀ ਵਿਆਹੀ ਜਾਂਦੀ ਹੈ ਬਿਲਾਸਪੁਰ। ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਗਏ। ਉਸ ਲੜਕੀ ਦੇ ਸੱਸ ਸਹੁਰਾ ਦੋਨੇ ਅਧਿਆਪਕ ਸੀਗੇ, ਪ੍ਰਿੰਸੀਪਲ ਸੀ ਉਹਨਾਂ ਦੇ ਸਹੁਰਾ ਸਾਹਿਬ ਤੇ ਸੱਸ ਉਹਨਾਂ ਦੀ ਹੈੱਡ ਟੀਚਰ ਸੀ। ਉਹਨਾਂ ਨੇ ਦਰਬਾਰ ਸਾਹਿਬ ਖੜ੍ਹ ਕੇ ਇੱਕ ਅਰਦਾਸ ਕੀਤੀ ਦੋਨਾਂ ਜੀਆਂ ਨੇ। ਚਲੋ ਜਿਵੇਂ ਅਸੀਂ ਉਦੋਂ ਬੱਚੇ ਸੀ, ਚੌੜ ਪੈ ਗਏ ਵੀ ਜਵਾਨ ਸੀ ਵੀ ਅੰਕਲ ਜੀ ਵੀ ਤੁਸੀਂ ਕੀ ਮੰਗਿਆ ਸੀ। ਅਸੀਂ ਇਹ ਸੋਚਿਆ ਵੀ ਚਲੋ ਹਰ ਸਿੱਖ ਆਪਦੇ ਧੀਆਂ ਪੁੱਤਾਂ ਦੀ ਖਾਤਰ ਗਾਂਹ ਆਪਦੀ ਅੰਸ ਵੰਸ ਵਾਸਤੇ ਮੰਗਦਾ ਗੁਰੂ ਤੋਂ ਤੇ ਗੁਰੂ ਦਿੰਦਾ ਵੀ ਹੈ। ਪਰ ਉਹਨਾਂ ਨੇ ਜਦੋਂ ਅਸੀਂ ਨਾ ਹਟੇ ਤੇ ਸਾਨੂੰ ਉਹਨਾਂ ਨੇ ਗੱਲ ਜਿਹੜੀ ਦੱਸੀ, ਉਹ ਕਹਿੰਦੇ ਵੀ ਅਸੀਂ ਅਰਦਾਸ ਕੀਤੀ ਆ ਬੇਟਾ ਵੀ ਅਸੀਂ ਦੁਨੀਆ ਤੋਂ ਇਕੱਠੇ ਜਾਈਏ, ਵੀ ਸਾਡਾ ਦੋਨਾਂ ਦਾ ਜਿਹੜਾ ਆਤਮਾ ਤੇ ਰੂਹ ਦਾ ਰਿਸ਼ਤਾ, ਵੀ ਜਿਸ ਦਿਨ ਦੁਨੀਆ ਤੋਂ ਜਾਈਏ ਅਸੀਂ ਇੱਕ ਦੂਜੇ ਦਾ ਵਿਛੋੜਾ ਨਹੀਂ ਝੱਲ ਸਕਦੇ। ਵੀ ਅਸੀਂ ਗੁਰੂ ਰਾਮਦਾਸ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ ਵੀ ਸੱਚੇ ਪਾਤਸ਼ਾਹ ਸਾਨੂੰ ਦੋਨਾਂ ਜੀਆਂ ਨੂੰ ਇਕੱਠਿਆਂ ਨੂੰ ਲੈ ਕੇ ਜਾਈਂ। ਔਰ ਹੋਇਆ ਵੀ ਇਸੇ ਤਰ੍ਹਾਂ ਹੀ। 93 ਦੇ ਵਿੱਚ ਉਹ ਬਰਨਾਲੇ ਤੋਂ ਬਿਲਾਸਪੁਰ ਨੂੰ ਆ ਰਹੇ ਸੀ ਤੇ ਜਿੱਥੇ ਟੱਲੇ ਵਾਲੇ ਵਾਲਾ ਪੁਲ ਆ ਉੱਥੇ ਉਹਨਾਂ ਦਾ ਐਕਸੀਡੈਂਟ ਹੁੰਦਾ। ਸਕੂਟਰ ਚਲਾਉਂਦੇ ਸੀ ਆਪ ਤੇ ਉਹ ਸਰਦਾਰ ਸਾਹਿਬ ਦਾ ਜਿਹੜਾ ਹੈਗਾ ਸਿਰ ਲੱਕੜਾਂ ਵਾਲੀ ਟਰਾਲੀ 'ਚ ਵੱਜਦਾ ਤੇ ਉਹਨਾਂ ਦੀ ਵਾਈਫ ਹੈ ਜਿਹੜੀ ਉਹ ਦੂਸਰੇ ਪਾਸੇ ਡਿੱਗ ਪੈਂਦੀ, ਉਹਦੇ ਉੱਤੋਂ ਹੀ ਟਰੱਕ ਲੰਘ ਜਾਂਦਾ। ਦੋਨੇ ਜੀਆਂ ਨੇ ਇਕੱਠਿਆਂ ਨੇ ਸਵਾਸ ਛੱਡੇ। ਅੱਜ ਵੀ ਤੁਸੀਂ ਬਿਲਾਸਪੁਰ ਤੋਂ ਜਾ ਕੇ ਸਰਦਾਰ ਨਾਜਰ ਸਿੰਘ ਉਹਨਾਂ ਦਾ ਨਾਂ ਸੀ, ਪਤਾ ਕਰ ਸਕਦੇ ਹੋ। ਤੇ ਜਦੋਂ ਫਿਰ ਉਹਨਾਂ ਦਾ ਇਕੱਠਿਆਂ ਦਾ ਸੰਸਕਾਰ ਕੀਤਾ ਤੇ ਉਹ ਗੱਲ ਜਿਹੜੀ ਅਸੀਂ ਸਾਰਿਆਂ ਨੂੰ ਉੱਥੇ ਜ਼ਿਕਰ ਵੀ ਹੋਇਆ ਇਸ ਚੀਜ਼ ਦਾ ਵੀ ਵਾਕਈ ਅਰਦਾਸ ਦੇ ਵਿੱਚ ਜੇ ਸੱਚੀ ਭਾਵਨਾ ਨਾਲ ਸੱਚੇ ਦਿਲੋਂ ਗੁਰੂ ਸਾਹਿਬ ਅੱਗੇ ਕੀਤੀ ਜਾਂਦੀ ਹੈ ਤੇ ਗੁਰੂ ਸਾਹਿਬ ਪ੍ਰਵਾਨ ਕਰਦੇ ਆ। ਕਿਉਂਕਿ ਸਾਡਾ ਨਾ ਬਹੁਤਾਤ ਕੀ ਹੈ, ਸਾਡਾ ਭਰੋਸਾ ਉੱਠ ਚੁੱਕਿਆ ਉਹਦੇ ਗੁਰੂ ਤੋਂ। ਸਾਡੇ ਗੁਰੂ ਨੇ ਸਾਨੂੰ ਰਸਤਾ ਹੋਰ ਤਰ੍ਹਾਂ ਦਾ ਦਿਖਾਇਆ ਸੀ, ਅਸੀਂ ਇਹਨਾਂ ਕੰਮਾਂ 'ਚ ਪੈ ਗਏ ਵੀ ਟੈਂਕੀਆਂ ਤੇ ਚੜ੍ਹ ਜਾਓ ਜੀ, ਉੱਥੇ ਸੜਕ ਰੋਕ ਲਓ ਜੀ ਉੱਥੇ। ਇਹ ਸਿੱਖਾਂ ਦਾ ਕਲਚਰ ਨਹੀਂ ਸੀ। ਜਦੋਂ ਸਿੱਖਾਂ ਦੇ ਦਮ ਸੀ ਨਾ ਆਪਣੇ ਆਪ, ਸਿੱਖਾਂ ਨੇ ਹਰ ਮੰਜ਼ਿਲ ਫਤਿਹ ਕੀਤੀ ਆ। ਅੱਜ ਰੁਲਦੇ ਵੀ ਤਾਂ ਹੀ ਫਿਰਦੇ ਆ। ਹੁਣ ਜਿਹੜੇ ਉਸ ਜਲੰਧਰ ਵਾਲੇ ਦਰਿੰਦੇ ਨੇ ਉਸ ਬੱਚੀ ਦੇ ਨਾਲ ਜਿਹੜਾ ਰੇਪ ਕੀਤਾ, ਉਹਦਾ ਕਤਲ ਕੀਤਾ ਬੱਚੀ ਦਾ, ਹੁਣ ਉਹ ਕਦੋਂ ਦਾ ਉਹਦਾ ਅੰਮ੍ਰਿਤ ਛਕਿਆ ਹੋਇਆ, ਕਿਉਂਕਿ ਉਹ ਭੇਖ ਬਣਾ ਲਿਆ ਪਰ ਅੰਦਰੋਂ ਕਾਮ, ਕ੍ਰੋਧ, ਲੋਭ ਉਹ ਕੁਛ ਹੀ ਆ। ਗੁਰੂ ਸਾਹਿਬ ਕਹਿੰਦੇ ਜਿਨ ਕੇ ਚਿੱਤ ਕਠੋਰ ਹੈ, ਸੇ ਬਹੇ ਨਾ ਸਤਿਗੁਰ ਪਾਸ, ਸਚਿਆਰ ਸਿੱਖ ਬੈਠੇ ਸਤਿਗੁਰ ਕੇ ਪਾਸ। ਬੈਠੇ ਸਤਿਗੁਰ ਪਾਸ ਸਚਿਆਰ ਸਿੱਖ। ਸਤਿਗੁਰ ਖੋਟਿਓਂ ਖਰੇ ਕਰੇ, ਸ਼ਬਦ ਸਵਾਰਨ ਹਾਰ। ਸਾਨੂੰ ਸ਼ਬਦ ਨਾਲ ਜੁੜਨ ਨੂੰ ਕਿਹਾ ਗੁਰੂ ਸਾਹਿਬ ਨੇ, ਗਿਆਨ ਨਾਲ ਜੁੜਨ ਨੂੰ ਕਿਹਾ। ਤੇ ਅਸੀਂ ਮੰਨਣ ਤੇ ਪੂਜਣ ਤੇ ਸਾਡੇ ਵਿੱਚ ਤੇ ਦੂਜਿਆਂ ਧਰਮਾਂ ਨੇ ਜਿਨ੍ਹਾਂ ਦਾ ਅਸੀਂ ਰੋਜ਼ ਕਰਦੇ ਆ ਨਾ, ਉਹਨਾਂ 'ਚ ਕੋਈ ਫਰਕ ਨਹੀਂ। ਜੇ ਇੱਕ ਗਾਂ ਦਾ ਪਿਸ਼ਾਬ ਪੀਂਦੇ ਆ, ਦੂਜੇ ਊਠ ਦਾ ਪਿਸ਼ਾਬ ਪੀਂਦੇ ਆ। ਜੇ ਇੱਕ ਗੰਗਾ 'ਚ ਟੁੱਬੀਆਂ ਲਾਉਣ ਨੂੰ ਕਹਿੰਦੇ ਆ, ਦੂਜੇ ਕੋਈ ਵਜ਼ੂ ਕਰਨ ਨੂੰ ਕਹਿੰਦਾ, ਕੋਈ ਬੇਹਫਸ਼ ਕਰਨ ਨੂੰ ਕਹਿੰਦਾ। ਸਾਨੂੰ ਸਰੋਵਰਾਂ ਦੇ ਵਿੱਚ ਇਸ਼ਨਾਨ ਕਰਨ ਨੂੰ ਤਾਂ ਕਿਹਾ। ਇਹ ਬੈਠ ਕੇ ਸਿੱਖਾਂ ਨੂੰ, ਚੰਗੇ ਜਿਹੜੇ ਸਾਡੇ ਆਗੂ ਹੈ ਉਹਨਾਂ ਨੂੰ ਇਹਦੇ ਉੱਤੇ, ਕਿਉਂਕਿ ਅੱਜ ਕੱਲ੍ਹ ਦਾ ਇਹ ਤੇ ਚਰਚਾ ਕਰਨੀ ਬਣਦੀ ਹੈ, ਪਰ ਅੱਜ ਕੱਲ੍ਹ ਦਾ ਜਿਹੜਾ ਸਾਡਾ ਸਿਧਾਂਤ ਹੈ ਉਹ ਸਿਰਫ ਤੇ ਸਿਰਫ ਭੇਖ ਉੱਤੇ ਟਿਕਿਆ ਹੋਇਆ। ਅਗਲੀ ਵੀਡੀਓ ਕਰਾਂਗੇ ਦੋ ਗੈਂਗਸਟਰਾਂ ਦੇ ਉੱਤੇ, ਜਦੋਂ ਇੱਕ ਗੈਂਗਸਟਰ ਦੀ ਮਾਂ ਉਹਨੂੰ ਕਹਿੰਦੀ ਹੈ, ਹੁਣ ਤੇਰੀ ਜਾਨ ਬਚਾਵਾਂ ਕਿ ਆਪਣੀ ਇੱਜ਼ਤ ਬਚਾਵਾਂ? ਨੌਜਵਾਨੋ, ਇਸ ਰਾਹ ਨੂੰ ਨਾ ਤੁਰੋ, ਕੱਖ ਨਹੀਂ ਪਿਆ ਇਸ ਰਾਹ 'ਚ, ਕੋਈ ਇੱਜ਼ਤ ਨਹੀਂ ਰਹਿ ਜਾਂਦੀ, ਕੋਈ ਕੁਛ ਨਹੀਂ ਰਹਿ ਜਾਂਦਾ। ਦਿਓ ਆਗਿਆ, ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।